ਦੇਖੋ ਜੀ, ਆਮ ਆਦਮੀ ਪਾਰਟੀ ਦੀ ਸੀਟ ਸੀ। ਸੰਜੀਵ ਅਰੋੜਾ ਜੀ ਪਹਿਲਾਂ ਸਾਡੇ ਉੱਥੋਂ ਮਾਨਯੋਗ ਰਾਜ ਸਭਾ ਮੈਂਬਰ ਸੀ, ਅੱਜ ਕੱਲ੍ਹ ਪੰਜਾਬ ਦੀ ਵਜ਼ਾਰਤ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਹੁਣ ਦਰਜ ਹੋਣੀ ਹੈ ਤੇ ਸਾਡੀ ਜਿਹੜੀ ਇੱਕ ਸੀਟ ਖਾਲੀ ਸੀ, ਮੈਨੂੰ ਲੱਗਦਾ ਨਹੀਂ ਕਿ ਵਿਰੋਧੀ ਕੈਂਡੀਡੇਟ ਵੀ ਆਪਣਾ ਖੜਾ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਮੈਜੋਰਟੀ ਹੈ ਤੇ ਆਮ ਆਦਮੀ ਪਾਰਟੀ ਦੇ 24 ਤਰੀਕ ਨੂੰ ਨਵੇਂ ਰਾਜ ਸਭਾ ਮੈਂਬਰ ਪੰਜਾਬ 'ਚ ਮਿਲਣ ਜਾ ਰਹੇ।
कोई चुनौती नहीं है?
ਨਹੀਂ, ਕੋਈ ਚੁਣੌਤੀ ਨਹੀਂ ਜੀ, ਵਨ ਸਾਈਡਡ ਜਿਹੜਾ ਮੁਕਾਬਲਾ ਉਹ ਹੋਣਾ। ਦੇਖੋ ਜੀ, ਆਮ ਆਦਮੀ ਪਾਰਟੀ ਦੀ ਸੀਟ ਸੀ। ਸੰਜੀਵ ਅਰੋੜਾ ਜੀ ਪਹਿਲਾਂ ਸਾਡੇ ਉੱਥੋਂ ਮਾਨਯੋਗ ਰਾਜ ਸਭਾ ਮੈਂਬਰ ਸੀ, ਅੱਜ ਕੱਲ੍ਹ ਪੰਜਾਬ ਦੀ ਵਜ਼ਾਰਤ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਹੁਣ ਦਰਜ ਹੋਣੀ ਹੈ ਤੇ ਸਾਡੀ ਜਿਹੜੀ ਇੱਕ ਸੀਟ ਖਾਲੀ ਸੀ, ਮੈਨੂੰ ਲੱਗਦਾ ਨਹੀਂ ਕਿ ਵਿਰੋਧੀ ਕੈਂਡੀਡੇਟ ਵੀ ਆਪਣਾ ਖੜਾ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਮੈਜੋਰਟੀ ਹੈ ਤੇ ਆਮ ਆਦਮੀ ਪਾਰਟੀ ਦੇ 24 ਤਰੀਕ ਨੂੰ ਨਵੇਂ ਰਾਜ ਸਭਾ ਮੈਂਬਰ ਪੰਜਾਬ 'ਚ ਮਿਲਣ ਜਾ ਰਹੇ।
कोई चुनौती नहीं है?
ਨਹੀਂ, ਕੋਈ ਚੁਣੌਤੀ ਨਹੀਂ ਜੀ, ਵਨ ਸਾਈਡਡ ਜਿਹੜਾ ਮੁਕਾਬਲਾ ਉਹ ਹੋਣਾ। ਦੇਖੋ ਜੀ, ਆਮ ਆਦਮੀ ਪਾਰਟੀ ਦੀ ਸੀਟ ਸੀ। ਸੰਜੀਵ ਅਰੋੜਾ ਜੀ ਪਹਿਲਾਂ ਸਾਡੇ ਉੱਥੋਂ ਮਾਨਯੋਗ ਰਾਜ ਸਭਾ ਮੈਂਬਰ ਸੀ, ਅੱਜ ਕੱਲ੍ਹ ਪੰਜਾਬ ਦੀ ਵਜ਼ਾਰਤ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਹੁਣ ਦਰਜ ਹੋਣੀ ਹੈ ਤੇ ਸਾਡੀ ਜਿਹੜੀ ਇੱਕ ਸੀਟ ਖਾਲੀ ਸੀ, ਮੈਨੂੰ ਲੱਗਦਾ ਨਹੀਂ ਕਿ ਵਿਰੋਧੀ ਕੈਂਡੀਡੇਟ ਵੀ ਆਪਣਾ ਖੜਾ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਮੈਜੋਰਟੀ ਹੈ ਤੇ ਆਮ ਆਦਮੀ ਪਾਰਟੀ ਦੇ 24 ਤਰੀਕ ਨੂੰ ਨਵੇਂ ਰਾਜ ਸਭਾ ਮੈਂਬਰ ਪੰਜਾਬ 'ਚ ਮਿਲਣ ਜਾ ਰਹੇ।
कोई चुनौती नहीं है?
ਨਹੀਂ, ਕੋਈ ਚੁਣੌਤੀ ਨਹੀਂ ਜੀ, ਵਨ ਸਾਈਡਡ ਜਿਹੜਾ ਮੁਕਾਬਲਾ ਉਹ ਹੋਣਾ। ਦੇਖੋ ਜੀ, ਆਮ ਆਦਮੀ ਪਾਰਟੀ ਦੀ ਸੀਟ ਸੀ। ਸੰਜੀਵ ਅਰੋੜਾ ਜੀ ਪਹਿਲਾਂ ਸਾਡੇ ਉੱਥੋਂ ਮਾਨਯੋਗ ਰਾਜ ਸਭਾ ਮੈਂਬਰ ਸੀ, ਅੱਜ ਕੱਲ੍ਹ ਪੰਜਾਬ ਦੀ ਵਜ਼ਾਰਤ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਹੁਣ ਦਰਜ ਹੋਣੀ ਹੈ ਤੇ ਸਾਡੀ ਜਿਹੜੀ ਇੱਕ ਸੀਟ ਖਾਲੀ ਸੀ, ਮੈਨੂੰ ਲੱਗਦਾ ਨਹੀਂ ਕਿ ਵਿਰੋਧੀ ਕੈਂਡੀਡੇਟ ਵੀ ਆਪਣਾ ਖੜਾ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਮੈਜੋਰਟੀ ਹੈ ਤੇ ਆਮ ਆਦਮੀ ਪਾਰਟੀ ਦੇ 24 ਤਰੀਕ ਨੂੰ ਨਵੇਂ ਰਾਜ ਸਭਾ ਮੈਂਬਰ ਪੰਜਾਬ 'ਚ ਮਿਲਣ ਜਾ ਰਹੇ।
कोई चुनौती नहीं है?
ਨਹੀਂ, ਕੋਈ ਚੁਣੌਤੀ ਨਹੀਂ ਜੀ, ਵਨ ਸਾਈਡਡ ਜਿਹੜਾ ਮੁਕਾਬਲਾ ਉਹ ਹੋਣਾ। ਦੇਖੋ ਜੀ, ਆਮ ਆਦਮੀ ਪਾਰਟੀ ਦੀ ਸੀਟ ਸੀ। ਸੰਜੀਵ ਅਰੋੜਾ ਜੀ ਪਹਿਲਾਂ ਸਾਡੇ ਉੱਥੋਂ ਮਾਨਯੋਗ ਰਾਜ ਸਭਾ ਮੈਂਬਰ ਸੀ, ਅੱਜ ਕੱਲ੍ਹ ਪੰਜਾਬ ਦੀ ਵਜ਼ਾਰਤ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਹੁਣ ਦਰਜ ਹੋਣੀ ਹੈ ਤੇ ਸਾਡੀ ਜਿਹੜੀ ਇੱਕ ਸੀਟ ਖਾਲੀ ਸੀ, ਮੈਨੂੰ ਲੱਗਦਾ ਨਹੀਂ ਕਿ ਵਿਰੋਧੀ ਕੈਂਡੀਡੇਟ ਵੀ ਆਪਣਾ ਖੜਾ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਮੈਜੋਰਟੀ ਹੈ ਤੇ ਆਮ ਆਦਮੀ ਪਾਰਟੀ ਦੇ 24 ਤਰੀਕ ਨੂੰ ਨਵੇਂ ਰਾਜ ਸਭਾ ਮੈਂਬਰ ਪੰਜਾਬ 'ਚ ਮਿਲਣ ਜਾ ਰਹੇ।
कोई चुनौती नहीं है?
ਨਹੀਂ, ਕੋਈ ਚੁਣੌਤੀ ਨਹੀਂ ਜੀ, ਵਨ ਸਾਈਡਡ ਜਿਹੜਾ ਮੁਕਾਬਲਾ ਉਹ ਹੋਣਾ। ਦੇਖੋ ਜੀ, ਆਮ ਆਦਮੀ ਪਾਰਟੀ ਦੀ ਸੀਟ ਸੀ। ਸੰਜੀਵ ਅਰੋੜਾ ਜੀ ਪਹਿਲਾਂ ਸਾਡੇ ਉੱਥੋਂ ਮਾਨਯੋਗ ਰਾਜ ਸਭਾ ਮੈਂਬਰ ਸੀ, ਅੱਜ ਕੱਲ੍ਹ ਪੰਜਾਬ ਦੀ ਵਜ਼ਾਰਤ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਹੁਣ ਦਰਜ ਹੋਣੀ ਹੈ ਤੇ ਸਾਡੀ ਜਿਹੜੀ ਇੱਕ ਸੀਟ ਖਾਲੀ ਸੀ, ਮੈਨੂੰ ਲੱਗਦਾ ਨਹੀਂ ਕਿ ਵਿਰੋਧੀ ਕੈਂਡੀਡੇਟ ਵੀ ਆਪਣਾ ਖੜਾ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਮੈਜੋਰਟੀ ਹੈ ਤੇ ਆਮ ਆਦਮੀ ਪਾਰਟੀ ਦੇ 24 ਤਰੀਕ ਨੂੰ ਨਵੇਂ ਰਾਜ ਸਭਾ ਮੈਂਬਰ ਪੰਜਾਬ 'ਚ ਮਿਲਣ ਜਾ ਰਹੇ।
कोई चुनौती नहीं है?
ਨਹੀਂ, ਕੋਈ ਚੁਣੌਤੀ ਨਹੀਂ ਜੀ, ਵਨ ਸਾਈਡਡ ਜਿਹੜਾ ਮੁਕਾਬਲਾ ਉਹ ਹੋਣਾ।